ਗੁਰੂ ਘਰ 'ਚ ਸਾਨੂੰ ਇਹ ਸਾਲਾਂ ਦੀ ਟ੍ਰੇਨਿੰਗ ਹੋਈ ਹੋਈ ਹੈ ਵੀ ਸਿਰ ਕਵਰ ਕਰਕੇ ਹੀ ਜਾਣਾ, ਚਾਹੇ ਉਹ ਬੱਚਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਕੋਈ ਥੋੜਾ ਜਿਹਾ ਆਪਾਂ ਕਹਿ ਦਈਏ ਸਿੱਧਰਾ ਵੀ ਹੈ, ਉਹਨੂੰ ਵੀ ਪਤਾ ਇਹ ਗੱਲ ਦਾ।
ਹੂੰ ਹੂੰ ਬਿਲਕੁਲ।
ਕਿਉਂ? ਕਿਉਂਕਿ ਉਹ ਸਾਲਾਂ ਤੋਂ ਟ੍ਰੇਨਿੰਗ ਹੈ, ਕੰਸਿਸਟੈਂਸੀ ਹੈ, ਲਗਾਤਾਰ ਇੱਕ ਬਿਹੇਵੀਅਰ ਹੋ ਰਿਹਾ, ਤਾਂ ਉਹ ਸਿੱਖ ਗਿਆ ਮਾਈਂਡ। ਉਹ ਕਿਸੇ ਨੇ ਥੋਪਿਆ ਨਹੀਂ, ਕਿਸੇ ਨੇ ਉਹਨਾਂ ਨੂੰ ਕੁੱਟਿਆ ਨਹੀਂ, ਮਾਰਿਆ ਨਹੀਂ, ਉਹ ਆਟੋਮੈਟਿਕ ਹੋ ਗਿਆ।
ਹੂੰ ਹੂੰ ਹੂੰ
ਸੋ ਘਰ ਦੇ ਵਿੱਚ ਵੀ ਜਦੋਂ ਕੰਸਿਸਟੈਂਸੀ ਦੇ ਨਾਲ ਕੋਈ ਵੀ ਇੱਕ ਚੀਜ਼ ਲਗਾਤਾਰ ਹੋਈ ਜਾ ਰਹੀ ਹੈ, ਹੋਈ ਜਾ ਰਹੀ ਹੈ, ਤਾਂ ਸਬਕੌਂਸ਼ੀਅਸਲੀ ਅਸੀਂ ਉਸ ਚੀਜ਼ ਨੂੰ ਅਡੈਪਟ ਕਰ ਲੈਂਦੇ ਹਾਂ।
ਬਿਲਕੁਲ।
ਘਰਾਂ 'ਚ ਜਿਵੇਂ ਹਰ ਬੈੱਡਰੂਮ 'ਚ ਟੀਵੀ, ਮੇਰੇ ਘਰ 'ਚ ਇੱਕੋ ਹੀ ਟੀਵੀ ਹੈ। ਇਹ ਚੀਜ਼ਾਂ ਤੁਹਾਨੂੰ ਲਾਗੂ ਕਰਨੀਆਂ ਪੈਂਦੀਆਂ ਨੇ ਆਪਣੀ ਲਾਈਫ ਦੇ ਵਿੱਚ, ਆਪਣੀ ਡੇ ਟੂ ਡੇ ਲਾਈਫ 'ਚ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਸਕੂਲ ਲਾਤਾ ਬੱਚੇ ਸਿੱਖ ਕੇ ਆ ਜਾਣਗੇ। ਸਿੱਖਣਾ ਹਰ ਘੜੀ ਹਰ ਪਲ ਤੁਹਾਡੇ ਘਰ ਤੋਂ ਸ਼ੁਰੂ ਹੁੰਦਾ।
ਬਿਲਕੁਲ।
ਇੱਕ ਇਹਦੇ 'ਚ ਸਿੱਖਣ ਦਾ ਇੱਕ ਹੋਰ ਬਹੁਤ ਵੱਡਾ ਰੋਲ ਹੈ, ਜਿਵੇਂ ਕੋਈ ਮਾਂ ਪਿਓ ਆਪਣੇ ਇਮੋਸ਼ਨ ਨੂੰ ਡੀਲ ਕਰ ਰਿਹਾ। ਡੀਲ ਮੀਨਸ ਜੇ ਗੁੱਸਾ ਆਏ ਤੇ, ਜੇ ਰਮਨ ਤੁਹਾਡੀ ਆਦਤ ਹੈ ਕਿ ਤੁਸੀਂ ਲੈਟਸ ਸੇ ਤੁਹਾਨੂੰ ਗੁੱਸਾ ਆਇਆ, ਤੁਸੀਂ ਚੀਜ਼ ਚੱਕ ਕੇ ਮਾਰੀ, ਠੀਕ ਹੈ, ਤੁਸੀਂ ਉਵੇਂ ਗੁੱਸੇ ਨੂੰ ਡੀਲ ਕਰ ਰਹੇ ਹੋ, ਤਾਂ ਤੁਹਾਡਾ ਬੱਚਾ ਤੁਹਾਨੂੰ, ਤੁਸੀਂ ਰੋਲ ਮਾਡਲ ਹੋ ਉਹਦੇ, ਕਾਪੀ ਕਰੂਗਾ।
ਦੇਖੋ ਕਾਪੀ ਕਰੇਗਾ।
ਤੁਸੀਂ ਦੇਖਿਓ ਹਮੇਸ਼ਾ ਉਹ ਬੱਚੇ ਜਿਵੇਂ ਖੇਲ ਖੇਲ 'ਚ ਵੀ ਘਰ ਘਰ ਖੇਡਦੀਆਂ ਨੇ ਕੁੜੀਆਂ, ਉਹ ਹਮੇਸ਼ਾ ਟੀ ਸੈੱਟ ਨਾਲ ਚਾਹ ਬਣਾ ਕੇ ਤੁਹਾਨੂੰ ਲਿਆ ਕੇ ਦੇਣਗੀਆਂ ਟਰੇ 'ਚ ਪਾ ਕੇ। ਮੁੰਡੇ ਕੀ ਕਰਦੇ ਨੇ, ਹੈਂਕੀ ਲੈਣਗੇ, ਗੱਡੀ ਦੀ ਚਾਬੀ ਲੈਣਗੇ ਤੇ ਉਹਨੂੰ ਸਟਾਰਟ ਕਰਕੇ ਉਹ ਪਾਪਾ ਦੀ ਕਾਪੀ ਕਰਦੇ ਨੇ।
ਹੂੰ, ਬਿਲਕੁਲ।
ਸੋ ਜਦੋਂ ਸਾਡੀਆਂ ਇਮੋਸ਼ਨਸ, ਸਾਡੀ ਐਂਗਜ਼ਾਇਟੀ ਸਾਡੇ ਤੋਂ ਕਾਬੂ ਨਹੀਂ ਆਉਂਦੀ, ਬੱਚਿਆਂ ਦੇ ਵਿੱਚ ਉਹ ਟਰਾਂਸਫਰ ਹੁੰਦੀ ਹੁੰਦੀ ਹੈ।
ਹੁੰਦੀ ਹੈ। ਇੱਕ ਮੈਨੂੰ ਹੁਣ ਗੱਲ ਯਾਦ ਆ ਗਈ, ਸਾਡੇ ਨੇਬਰ ਦੇ ਵਿੱਚ ਹੀ ਹੈਗੇ, ਸ਼ਾਇਦ ਉਹ ਮੇਰਾ ਵੀ ਸੁਣਨ ਇਸ ਗੱਲ ਨੂੰ।
<laughs>
ਤੇ ਉਹ ਨਾ ਲੇਡੀ ਹੈ ਜਿਹੜੀ ਮਦਰ ਹੈ, ਮਤਲਬ ਉਹ ਕਈ ਵਾਰ ਹਸਬੈਂਡ ਵਾਈਫ ਆਪਣੇ ਆਪ ਦੇ ਵਿੱਚ ਕਈ ਵਾਰ ਕੋਈ ਉਹਨਾਂ ਦੀ ਹੋ ਜਾਂਦੀ ਹੈ, ਤਾਂ ਉਹ ਇੰਨੀ ਉੱਚੀ ਬੋਲਦੀ ਹੈ, ਮਤਲਬ ਇੰਨਾ ਖਿਝ ਕੇ ਬੋਲਦੀ ਹੈ, ਬਹੁਤ ਉੱਚੀ।
ਜੀ। ਹੂੰ ਹੂੰ ਹਾਂ, ਇਹ ਬਹੁਤ ਵਧੀਆ ਪੁਆਇੰਟ ਚੁਣਿਆ ਤੁਸੀਂ, ਰਾਈਟ, ਖਿੱਚ ਕੇ ਬੋਲਦੇ।
ਔਰ ਤੁਸੀਂ ਮੰਨਣਾ ਨਹੀਂ ਕਿ ਹੁਣ ਉਹਦੀ ਬੱਚੀ, ਉਹਦੀ ਬੇਟੀ ਜਵਾਨ ਹੋ ਗਈ, ਉਹ ਬਿਲਕੁਲ ਆਪਦੇ ਮਦਰ ਦੀ ਟੋਨ 'ਚ ਉਨੀ ਉੱਚੀ ਆਵਾਜ਼ 'ਚ ਗੱਲ ਕਰਦੀ ਹੈ।
ਹੂੰ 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 ਹੂੰ
ਜਦੋਂ ਆਪਸ 'ਚ ਲੜਦੇ ਆ ਜਾਂ ਮਦਰ ਕੁਛ ਕਹਿੰਦੀ ਆ ਤਾਂ ਉਸੇ ਤਰ੍ਹਾਂ ਜਵਾਬ ਦਿੰਦੇ ਆ, ਔਰ ਇੰਨੀ ਉੱਚੀ ਬੋਲਦੇ ਆ, ਸਾਡੇ ਘਰ ਤੱਕ ਵੀ ਉਹ ਆਵਾਜ਼ਾਂ ਸੁਣਦੀਆਂ ਨੇ।
ਹੂੰ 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 ਦੇਖੋ, ਇਹ ਜਿਹੜਾ ਮਾਂ ਪਿਓ ਦੀ ਲੜਾਈ ਹੈ ਨਾ ਜੀ, ਇਹਦੇ 'ਚ ਬੱਚੇ ਸਭ ਤੋਂ ਜ਼ਿਆਦਾ ਪਿਸਦੇ ਨੇ।
ਹੂੰ
ਪਹਿਲੀ ਗੱਲ ਤਾਂ ਉਹ ਛੋਟਾ ਬ੍ਰੇਨ ਹੈ ਜਾਂ ਮਾਈਂਡ ਆ, ਇਮੋਸ਼ਨਲ ਬ੍ਰੇਨ ਹੈ, ਉਹਨੂੰ ਸਮਝ ਨਹੀਂ ਆਉਂਦਾ ਕਿ ਮੇਰੀ ਮਮਾ ਗਲਤ ਹੈ ਕਿ ਮੇਰੇ ਪਾਪਾ ਗਲਤ ਹੈ।
ਹੂੰ
ਕਿਉਂਕਿ ਜੇ ਉਹ ਮਾਂ ਕੋਲ ਬੈਠੂਗਾ ਤਾਂ ਉਹ ਫਾਦਰ ਦੀ ਗੱਲ ਕਰੂਗੀ, ਜੇ ਫਾਦਰ ਕੋਲ ਬੈਠੂਗਾ ਤਾਂ ਮਾਂ ਦੀ ਗੱਲ ਕਰੂਗਾ। ਫਿਰ ਸੈਕਿੰਡ ਚੀਜ਼, ਉਹ ਬੱਚਿਆਂ ਨੂੰ ਦਿਮਾਗ 'ਚ ਇਹ ਲਰਨਿੰਗ ਹੋ ਜਾਂਦੀ ਹੈ ਕਿ ਜਿਹਦੇ ਨੂੰ, ਜੇ ਤੁਹਾਡਾ ਲਾਈਫ ਪਾਰਟਨਰ ਹੈ ਜਾਂ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਤੁਸੀਂ ਉਹਨੂੰ ਮਾਰ ਵੀ ਸਕਦੇ ਹੋ, ਤੁਸੀਂ ਉਹਨੂੰ ਗੁੱਸਾ ਵੀ ਕਰ ਸਕਦੇ ਹੋ, ਉੱਚੀ ਬੋਲਣਾ is normal.
ਹੂੰ
ਆਹੀ ਨਾਰਮਲ ਹੈ ਨਾ ਜੋ ਆਪਾਂ ਡੇ ਟੂ ਡੇ ਲਾਈਫ 'ਚ ਕਰਦੇ ਹਾਂ। ਤਾਂ ਉਹਨਾਂ ਦੀ ਲਰਨਿੰਗ ਹੋ ਜਾਂਦੀ ਹੈ ਕੌਨਸ਼ੀਅਸ। ਤੁਹਾਡਾ ਪੇਰੈਂਟਸ ਦਾ ਰਿਸ਼ਤਾ ਉਹਦੀ ਅਗਲੀ ਜ਼ਿੰਦਗੀ ਦੇ ਵਿੱਚ ਰਿਫਲੈਕਟ ਕਰੂਗਾ ਹੀ ਕਰੂਗਾ।
ਬਿਲਕੁਲ।
ਇਹ ਤੁਸੀਂ ਐਂ ਲਾ ਲਓ ਵੀ ਤੁਸੀਂ ਬੂਟਾ ਲਾ ਰਹੇ ਹੋ, ਉਹ ਸੇਮ ਆਈ ਹੋਊਗਾ। ਜਿਸ ਘਰ 'ਚ ਲੇਡੀ ਦੀ ਇੱਜ਼ਤ ਨਹੀਂ ਹੁੰਦੀ, ਉਹ ਹਸਬੈਂਡ ਆਪਦੀ ਵਾਈਫ ਨੂੰ ਕਦੇ ਰਿਸਪੈਕਟ ਨਹੀਂ ਦਊਗਾ।
ਬਿਲਕੁਲ।
ਇਹੀ ਚੀਜ਼ਾਂ ਨੇ ਜਿਹੜੀਆਂ ਪੇਰੈਂਟਸ ਨੂੰ ਸਮਝਣ ਦੀ ਲੋੜ ਹੈ ਕਿ ਸਬਕੌਂਸ਼ੀਅਸਲੀ ਬੱਚਿਆਂ ਦੇ ਉੱਪਰ ਕੌਨਸ਼ੀਅਸਲੀ ਵੀ ਕਿੰਨਾ ਇੰਪੈਕਟ ਆਉਂਦਾ। ਮੈਂ ਤੁਹਾਨੂੰ ਇੱਕ ਬੱਚੇ ਦੀ ਐਗਜ਼ਾਮਪਲ ਦੱਸਦੀ ਹਾਂ। ਇੱਕ ਬੱਚਾ ਸੀ 10 ਸਾਲ ਦਾ, ਉਹਨੂੰ ਸਟਮਕ ਏਕ ਹੁੰਦਾ ਸੀ ਬਹੁਤ ਜ਼ਿਆਦਾ, ਇੰਨਾ ਹੁੰਦਾ ਸੀ ਕਿ ਉਹਨੂੰ ਵੋਮਿਟ ਵੀ ਆ ਜਾਂਦੇ ਸੀ। ਰਮਨ, ਉਹ PGI ਤੋਂ ਟੈਸਟ ਕਰਾ ਕੇ ਆਏ ਸੀਗੇ। ਸੀਟੀ ਸਕੈਨਸ ਹੋਏ ਹੋਏ, MRI ਹੋਏ ਹੋਏ, ਮੈਨੂੰ ਲੱਗਦਾ ਉਹਨਾਂ ਨੇ ਕੋਈ ਫੇਮਸ ਡਾਕਟਰ ਛੱਡਿਆ ਨਹੀਂ ਹੋਣਾ। ਸੋ ਬੱਚਾ ਇੰਨਾ ਪਿਆਰਾ, ਇੰਨਾ ਵਧੀਆ, ਤੇ ਉਹਨੂੰ ਜਿਹੜਾ ਪੇਨ ਸੀਗਾ ਉਹ ਸਕੂਲ ਜਾਣ ਤੋਂ ਪਹਿਲਾਂ ਹੁੰਦਾ ਸੀ। ਹਾਂਜੀ, ਸ਼ਨੀਵਾਰ ਨੂੰ ਠੀਕ ਰਹਿੰਦਾ ਸੀ, ਐਤਵਾਰ ਸ਼ਾਮ ਨੂੰ ਫੇਰ ਹੋਣ ਲੱਗ ਜਾਂਦਾ ਸੀ। ਤੇ ਹੋ ਜਿਹਾ ਸਿਮਿਲਰ ਕੇਸ ਇੱਕ ਹੋਰ ਫੇਰ ਮੇਰੇ ਕੋਲ ਆਇਆ ਦੁਬਾਰਾ, ਜਿਵੇਂ ਵੀ ਉਹ ਸੁਣਨਗੇ ਤਾਂ ਉਹਨਾਂ ਨੂੰ they can relate. ਹੁਣ ਉਹ ਬੱਚੇ ਦਾ ਜਦੋਂ ਅਸੀਂ ਹਿਸਟਰੀ ਲਈ ਤਾਂ ਉਹਦੇ 'ਚ ਸੀਗਾ ਕਿ ਸਾਨੂੰ ਸੀਗਾ ਕਿ ਬੱਚਾ ਇੰਟੈਲੀਜੈਂਟ ਨਹੀਂ ਹੋਊਗਾ, ਆਫ ਕੋਰਸ ਜੇ ਸਕੂਲ ਤੋਂ ਡਰਦਾ। ਬੱਚੇ ਦੇ 90% ਮਾਰਕਸ। ਫਿਰ ਅਸੀਂ ਸੋਚਿਆ ਕਿ ਇਹਦੇ ਸਪੋਰਟਸ ਵਗੈਰਾ 'ਚ ਨਹੀਂ ਆਉਂਦਾ ਹੋਣਾ ਜਾਂ ਇਹਦਾ ਕਿ ਇਹਨੂੰ ਸੈਲਫ ਐਸਟੀਮ ਲੋ ਹੋਊਗੀ। ਬੱਚਾ ਸਪੋਰਟਸ 'ਚ ਵੀ ਫਸਟ। ਫਿਰ ਉਹਦਾ ਦੇਖਿਆ ਕਿ ਕੋਈ ਬੁਲੀ ਨਾ ਹੋ ਰਹੀ ਹੋਵੇ ਬੱਚਿਆਂ ਨਾਲ, ਉਹ ਵੀ ਨਹੀਂ। ਟੀਚਰਸ ਨਾਲ ਵੀ ਬਹੁਤ ਵਧੀਆ ਰਿਲੇਸ਼ਨਸ਼ਿਪ। ਫਿਰ ਅਸੀਂ ਕਿਹਾ ਫੈਮਿਲੀ ਖਰਾਬ ਹੋਊਗੀ, ਗਲਤ ਹੋਊ, ਕੁਛ ਨਾ ਕੁਛ ਹੋਊਗਾ ਵੀ ਇਹ ਬੱਚੇ ਦਾ ਡੈਮੇਜ ਹੋਇਆ ਹੋਇਆ। ਫੈਮਿਲੀ 'ਚ ਵੀ ਕੋਈ ਇਸ਼ੂ ਨਹੀਂ, ਬਹੁਤ ਸਿਆਣੇ ਪੇਰੈਂਟਸ, ਬਹੁਤ ਵਾਰਮਥ, ਨਿੱਘ ਦੇਣ ਵਾਲੇ। ਫਿਰ ਉਹਦਾ ਦੇਖਿਆ ਕਿ ਉਹਨੂੰ ਕੋਈ ਸੈਕਸ਼ੂਅਲ ਅਬਿਊਜ਼ ਤਾਂ ਨਹੀਂ ਹੋਇਆ ਹੋਇਆ, ਉਹ ਵੀ ਕੋਈ ਹਿਸਟਰੀ ਨਹੀਂ। ਹੁਣ ਸਾਡੀ ਲਿਮਿਟ ਆ ਗਈ ਐਜ਼ ਅ ਸਾਈਕੋਲੋਜਿਸਟ ਕਿ ਹੁਣ ਨੈਕਸਟ ਕੀ ਕਰੀਏ ਕਿ ਪਤਾ ਲੱਗੇ ਕਿ ਕੀ ਇਸ਼ੂ ਹੈ ਇਹਨੂੰ ਬੱਚੇ ਨੂੰ।
ਹੋ ਸਕਦਾ।
ਫਿਰ ਉਹ ਰੋਂਗਟੇ ਖੜੇ ਕਰ ਦੇਣ ਵਾਲੀ ਚੀਜ਼ ਸਾਡੇ ਸਾਹਮਣੇ ਆਈ ਜਦੋਂ ਅਸੀਂ ਉਹਨੂੰ ਹਿਪਨੋਟਾਈਜ਼ ਕੀਤਾ। ਹਿਪਨੋਟਾਈਜ਼ ਕਰਕੇ ਉਹਨੂੰ ਰਿਗਰੈਸ ਕੀਤਾ। ਜਦੋਂ ਬੱਚਾ 3 ਕੇ 4 ਸਾਲ ਦਾ, ਨਹੀਂ 3 ਦਾ ਨਹੀਂ, 4 ਸਾਲ ਦਾ, ਉਹ ਬੱਚੇ ਦੀ ਸਕੂਲ ਦੇ ਵਿੱਚ ਪੋਟੀ ਨਿਕਲ ਗਈ ਸੀ। ਉਹ ਪਲੇ ਸਕੂਲ 'ਚ ਜਾਂਦਾ ਸੀ। ਹੁਣ ਕੀ ਹੋਇਆ, ਉਹਦੀ ਟੀਚਰ ਨੇ ਉਹਨੂੰ ਪੂਰਾ ਦਿਨ ਧੁੱਪ 'ਚ ਖੜਾ ਕੇ ਰੱਖਿਆ। ਜਦੋਂ ਉਹ ਦੱਸ ਰਿਹਾ ਸੀ ਨਾ ਰਮਨ, ਉਹਦੇ ਪਸੀਨੇ ਛੁੱਟ ਰਹੇ ਸੀ ਤੇ ਸਾਨੂੰ ਦੇਖ ਕੇ ਸਾਡੇ ਰੋਂਗਟੇ ਖੜੇ ਹੋ ਰਹੇ ਸੀ ਕਿ ਹੋਇਆ ਕੀ ਬੱਚਿਆਂ ਦਾ, ਕਿੱਥੇ ਡੈਮੇਜ ਹੁੰਦਾ ਕਿੰਨਾ ਜ਼ਿਆਦਾ। ਫਿਰ ਉਹਦੀ ਜਾ ਕੇ ਉਹਨੂੰ ਹਿਪਨੋਸਿਸ ਕਰਕੇ ਉਹਦੀਆਂ ਫਾਈਲਸ ਵਗੈਰਾ ਡਿਲੀਟ ਕੀਤੀਆਂ। ਫਿਰ ਉਹਦੇ ਪੈਰੈਂਟਸ ਨੂੰ ਬੁਲਾ ਕੇ ਪੁੱਛਿਆ ਕਿ ਇੱਦਾਂ ਕੁਝ ਹੋਇਆ ਸੀ। ਫਿਰ ਉਹਨਾਂ ਨੇ ਕਨਫਰਮ ਕੀਤਾ ਕਿ ਹਾਂਜੀ, ਇਹਦੇ ਸਕੂਲ ਟੀਚਰ ਨੇ ਇਹਨੂੰ ਪੂਰਾ ਦਿਨ ਸਕੂਲ 'ਚ ਖੜਾਇਆ ਸੀ, ਇਸ ਕਰਕੇ ਅਸੀਂ ਇਹਦਾ ਸਕੂਲ ਚੇਂਜ ਕਰਤਾ ਸੀ। ਹੁਣ ਕੀ ਹੋਇਆ, ਮੈਮਰੀਜ਼ ਤਾਂ ਫੇਡ ਹੋ ਗਈ ਉਹ।
ਬਟ ਪੇਨ ਰਹਿ ਗਈ ਸਬਕੌਂਸ਼ੀਅਸ 'ਚ। ਤਾਂ ਸਕੂਲ ਇੱਕ ਟ੍ਰਿਗਰ ਬਣ ਗਿਆ ਤੇ ਜਦੋਂ ਵੀ ਸਕੂਲ ਜਾਣ ਦਾ ਨਾਮ ਆਉਂਦਾ ਸੀ, ਉਹਦੇ ਅੰਦਰੋਂ ਸਬਕੌਂਸ਼ੀਅਸ ਪੇਨ ਕ੍ਰੀਏਟ ਕਰ ਦਿੰਦਾ ਸੀ।
ਪੇਨ, ਪੇਟ 'ਚ ਪੇਨ।
ਉਸ ਤੋਂ ਬਾਅਦ ਉਹ ਬੱਚੇ ਦੀ ਕੋਈ ਪੇਨ ਨਹੀਂ ਹੋਈ ਤੇ ਇਸ ਗੱਲ ਨੂੰ ਬਹੁਤ ਸਾਲ ਹੋ ਗਏ। ਹੁਣ ਉਹ ਬੱਚਾ ਕੈਨੇਡਾ ਗਿਆ। ਹਾਂਜੀ, ਤੇ ਬਿਲਕੁਲ ਠੀਕ ਹੈ।
ਦੇਖੋ ਨਾ ਜੜ੍ਹਾਂ
ਸੋ ਇਹ ਇੰਨੀਆਂ ਡੀਪ ਰੂਟਡ ਚੀਜ਼ਾਂ ਹੁੰਦੀਆਂ।
ਕਿੱਥੇ ਕਿੱਥੇ ਜੜ੍ਹਾਂ ਪਈਆਂ ਨੇ।
ਉਹ ਅਭਿਮਨਿਊ ਦੀ ਸਟੋਰੀ ਨਾ ਝੂਠ ਨਹੀਂ ਹੈਗੀ, ਉਹ ਜਿਹਾ ਵੀ ਇੱਕ ਕੇਸ ਸੀਗਾ, ਪਰ ਆਪਣੇ ਕੋਲ ਟਾਈਮ ਘੱਟ ਆ, ਸੋ ਇਸ ਕਰਕੇ।
ਹਾਂ। ਆਪਾਂ ਦੇਖੋ ਨਾ, ਆਪਾਂ ਸੋਚ ਵੀ ਨਹੀਂ ਸਕਦੇ, ਆਪਾਂ ਕਿੰਨਾ ਲਾਈਟਲੀ ਲੈ ਲੈਂਦੇ ਆ ਇਸ ਚੀਜ਼ ਨੂੰ, ਜਦ ਕਿ ਬਹੁਤ ਗੰਭੀਰ ਸਬਜੈਕਟ ਹੈਗਾ।
ਯੈਸ ਯੈਸ ਜਿਹੜੇ ਸ਼ਬਦ ਨੇ ਨਾ ਮਾਂ ਪਿਓ ਦੇ, ਉਹ ਬਹੁਤ ਜ਼ਿਆਦਾ ਵੱਡਾ ਇੰਪੋਰਟੈਂਟ ਰੋਲ ਪਲੇ ਕਰਦੇ ਨੇ।
ਮੈਂ ਇਹੀ ਮੇਰਾ ਅਗਲਾ ਸਵਾਲ ਵੀ ਇਦਾਂ ਹੀ ਸੀਗਾ। ਇੱਕ ਹੋਰ, ਸਿੰਗਲ ਪੇਰੈਂਟਸ ਦੀ ਜਿਹੜੀ ਸਭ ਤੋਂ ਵੱਡੀ ਆਪਾਂ ਕਹਿੰਦੇ ਚੁਣੌਤੀ ਕੀ ਹੋ ਸਕਦੀ ਆ ਬੱਚਿਆਂ ਦੀ ਪਰਵਰਿਸ਼ 'ਚ, ਉਹਦੀ ਮੈਂਟਲ ਗਰੋਥ ਦੇ ਵਿੱਚ, ਹੈ ਨਾ?
ਹੂੰ
ਕਿਉਂਕਿ ਉਹ ਸਿੰਗਲ parenting ਦਾ ਮੈਨੂੰ ਲੱਗਦਾ ਕਿ ਬਹੁਤ ਅਸਰ ਪੈਂਦਾ ਹੋਣਾ ਬੱਚਿਆਂ ਤੇ।
ਹੂੰ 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 ਸਿੰਗਲ parenting ਦਾ, ਯੈਸ, ਬਿਲਕੁਲ ਸਹੀ ਤੁਹਾਡੀ ਗੱਲ ਹੈ ਕਿ ਉਹਨਾਂ ਦੀ mentalhealth, ਉਹਨਾਂ ਦੀ ਇਮੋਸ਼ਨਲ ਚੀਜ਼ਾਂ ਤੇ ਬਹੁਤ ਇੰਪੈਕਟ ਪੈਂਦਾ, ਕਿਉਂਕਿ ਸਿੰਗਲ ਪੈਰੈਂਟ ਆਪਣੇ ਆਪ ਹੀ ਆਪਣੀ ਇੱਕ ਪੇਨ ਚੋਂ ਹੀਲ ਹੋ ਰਿਹਾ ਨਾ। ਉਹਨੂੰ ਵੀ ਤਾਂ ਬਹੁਤ ਸਾਰੀਆਂ ਸਟਰਗਲਸ ਨੇ, ਪ੍ਰੈਕਟੀਕਲ ਪ੍ਰੋਬਲਮਸ ਵੀ ਬਹੁਤ ਆਉਂਦੀਆਂ ਨੇ, ਕੱਲੀਆਂ ਇਮੋਸ਼ਨਲ ਨਹੀਂ, ਪ੍ਰੈਕਟੀਕਲ ਵੀ ਨੇ। ਸੋ ਪ੍ਰੈਕਟੀਕਲ ਤੇ ਇਮੋਸ਼ਨਲ ਦੋ ਪ੍ਰੋਬਲਮ ਹੋ ਗਈਆਂ। ਕਈ ਲੋਕ ਨੇ ਜੋ ਮੈਂਟਲੀ ਬਹੁਤ ਸਟਰੋਂਗ ਨੇ, ਜੋ ਆਪਣੀ ਖੁਸ਼ੀ ਦੇ ਨਾਲ ਵੱਖ ਹੋਏ ਨੇ, ਉਹਨਾਂ ਦੀਆਂ ਡਿਫਰੈਂਟ ਤਰ੍ਹਾਂ ਦੇ ਬੱਚੇ ਉਹਨਾਂ ਦੇ ਗਰੋ ਕਰਦੇ ਨੇ, ਹਨਾ?
ਹੂੰ ਹੂੰ
ਤੇ ਕਈ ਨੇ ਜਿਹੜੇ ਜਿਨ੍ਹਾਂ ਨੂੰ ਲੱਗਦਾ ਮੇਰੇ ਨਾਲ ਗਲਤ ਹੋਇਆ, ਮੇਰੇ ਨਾਲ ਧੱਕਾ ਹੋਇਆ, ਜਾਂ ਆਪਣੀ ਸੁਸਾਇਟੀ ਦੇ ਵਿੱਚ ਇਸ ਚੀਜ਼ ਨੂੰ ਐਕਸੈਪਟੈਂਸ ਹੀ ਹੈ ਨਹੀਂ ਵੀ ਤੁਸੀਂ ਡਾਈਵੋਰਸ ਲੈ ਕੇ ਬੱਚਾ ਰੇਜ਼ ਕਰੋ।
ਹੂੰ
ਉਹਨਾਂ ਲੋਕਾਂ ਨੂੰ ਜ਼ਿਆਦਾ ਲੱਗਦਾ ਕਿ ਸ਼ਾਇਦ ਸਾਡੇ ਕਰਕੇ ਬੱਚੇ ਨੂੰ ਇੱਕ ਫੈਮਿਲੀ ਨਹੀਂ ਮਿਲ ਰਹੀ।
ਹੂੰ
ਤੇ ਇੱਕ ਚੀਜ਼ ਤਾਂ ਹੈਗੀ ਹੈ ਕਿ ਇੱਕ ਪੈਰੈਂਟ ਦਾ ਪਿਆਰ ਤਾਂ ਨਹੀਂ ਮਿਲਦਾ, ਤੇ ਉਹ ਇੱਕ ਕਮੀ ਬੱਚੇ ਦੇ ਅੰਦਰ ਹਮੇਸ਼ਾ ਰਹਿੰਦੀ ਹੈ।
ਹੂੰ
ਤਾਂ ਉਹ ਬੱਚੇ ਜਾਂ ਤਾਂ ਬਹੁਤ ਸੈਂਸਿਟਿਵ ਹੋਣਗੇ ਓਵਰ, ਤੇ ਇੱਕ ਉਹਨਾਂ ਦੇ ਅੰਦਰ ਇੱਕ ਲੈਕ ਰਹੂਗਾ ਫੈਮਲੀਜ਼ ਨੂੰ ਦੇਖ ਕੇ ਕਿ ਕਾਸ਼ ਮੇਰਾ ਵੀ ਇੱਕ ਫੈਮਿਲੀ ਹੁੰਦੀ।
ਬਿਲਕੁਲ। ਮਤਲਬ ਅਧੂਰਾਪਨ ਮਹਿਸੂਸ ਹੁੰਦਾ।
ਅਧੂਰਾਪਨ ਮਹਿਸੂਸ ਹੁੰਦਾ।
ਹੂੰ
ਹਾਂਜੀ, ਸੋ ਇੱਕ ਇਮੋਸ਼ਨਲ ਐਮਪਟੀਨੈਸ ਇਹਨਾਂ ਬੱਚਿਆਂ 'ਚ ਮੈਂ ਦੇਖੀ ਹੈ ਕਾਫੀ,
ਹੂੰ
ਕਿਉਂਕਿ ਲੋਕ ਵੀ ਫਿਰ ਵਿਚਾਰਾ ਵਿਚਾਰਾ ਕਰਨ ਲੱਗ ਜਾਂਦੇ ਨੇ ਨਾ, ਸੋ ਉਹ ਵੀ ਤਾਂ ਹੈ ਨਾ।
ਹਾਂ, ਬਿਲਕੁਲ। ਉਹਨੂੰ ਹੋਰ ਨਜ਼ਰ ਨਾਲ ਦੇਖਿਆ ਜਾਂਦਾ ਹੈ ਨਾ, ਬੱਚੇ ਨੂੰ ਅਹਿਸਾਸ ਕਰਾ ਦਿੱਤਾ ਜਾਂਦਾ ਗਾਹੇ ਬਗਾਹੇ ਕੋਈ ਇਸ ਤਰ੍ਹਾਂ ਦੀ ਉਹਨੂੰ।
ਯੈਸ, ਵਿਚਾਰਗੀ ਵਾਲੀ ਨਜ਼ਰ। ਯੈਸ, ਕਿ ਤੈਨੂੰ ਕੋਈ ਥੋੜਾ, ਤੈਨੂੰ ਕੋਈ ਕਮੀ ਹੈ, ਜਦ ਕਿ ਸਿੰਗਲ ਪੈਰੈਂਟ ਵਿਚਾਰਾ ਜ਼ਿਆਦਾ ਜ਼ੋਰ ਲਾ ਦਿੰਦਾ।
ਹੂੰ ਹੂੰ ਬਿਲਕੁਲ।
ਬਟ ਸਟਿਲ ਮੈਨੂੰ ਲੱਗਦਾ ਕਿ ਤੁਹਾਨੂੰ ਨਾ ਇਮੋਸ਼ਨਲੀ ਬੱਚੇ ਨੂੰ ਬਹੁਤ ਜ਼ਿਆਦਾ ਵਾਰਮਥ ਦੇ ਕੇ, ਅੰਡਰਸਟੈਂਡਿੰਗ ਦੇ ਕੇ, ਤੇ ਦੋਸਤ ਬਣਨ ਨਾਲੋਂ, ਮਾਂ ਪਿਓ ਬਣਨ ਨਾਲੋਂ ਇੱਕ ਉਹਨਾਂ ਵਾਸਤੇ ਆਈਡਲ ਬਣੋ, ਰੋਲ ਮਾਡਲ ਬਣੋ।
ਹੂੰ
ਜ਼ਿੰਦਗੀ ਦੇ ਵਿੱਚ ਜਦੋਂ ਉਹਨਾਂ ਦੀਆਂ ਸਿਚੁਏਸ਼ਨਸ ਟਫ ਆਉਂਦੀਆਂ ਨੇ ਤਾਂ ਉਹ ਦੇਖਣ ਕਿ ਮੇਰੀ ਮਾਂ ਜਾਂ ਮੇਰਾ ਪਿਓ ਇਸ ਚੀਜ਼ ਨੂੰ ਕਿਵੇਂ ਹੈਂਡਲ ਕਰਦਾ।
ਕਿਵੇਂ ਹੈਂਡਲ ਕਰ, ਐਗਜ਼ੈਕਟਲੀ।
ਸੋ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ, ਪੇਸ਼ੈਂਸ ਬਹੁਤ ਇੰਪੋਰਟੈਂਟ ਹੈ ਬੱਚਿਆਂ ਦੀ ਪਰਵਰਿਸ਼ 'ਚ।
ਬਿਲਕੁਲ, ਇਹ ਤਾਂ ਟੋਟਲੀ ਹੈ ਹੀ ਸਾਰਾ ਪੇਸ਼ੈਂਸ ਤੇ ਹੀ ਜਿਹੜੀ ਹੈਗੀ ਹੈ parenting ਹੈ ਨਾ।
ਪੇਸ਼ੈਂਸ ਤੇ ਹੈ।
ਇੱਥੇ ਅਸੀਂ ਆਪਦਾ ਕਾਫੀ ਹੱਦ ਤੱਕ ਆਪਾਂ ਨੂੰ ਆਪਣੇ ਤੇ ਹੀ ਕੰਟਰੋਲ ਕਰਨਾ ਪੈਂਦਾ ਹੈ ਨਾ ਹਰ ਇੱਕ ਚੀਜ਼ ਨੂੰ ਲੈ ਕੇ। ਇੱਕ ਹੋਰ ਸਵਾਲ ਆ ਰਿਹਾ ਕਿ ਜਦੋਂ ਪੇਰੈਂਟਸ ਦਾ ਦੋਨਾਂ ਦਾ ਆਪਸ 'ਚ ਹੀ ਵਿਚਾਰ ਨਹੀਂ ਮਿਲਦੇ ਕਿਸੇ ਇੱਕ ਚੀਜ਼ ਨੂੰ ਲੈ ਕੇ, ਮਤਲਬ ਉਹ ਕਿਸੇ ਪਾਰਟਿਕੂਲਰ ਗੱਲ ਲਈ ਬੱਚੇ ਨੂੰ ਮਾਂ ਕੁਝ ਹੋਰ ਕਹਿ ਰਹੀ ਹੁੰਦੀ ਆ, ਫਾਦਰ ਕੁਝ ਹੋਰ ਕਹਿ ਰਿਹਾ ਹੁੰਦਾ, ਤੇ ਬੱਚੇ ਨੇ ਤਾਂ ਕਨਫਿਊਜ਼ ਹੋਣਾ ਹੀ ਹੈ, ਹੈ ਨਾ? ਇਹਦੇ ਬਾਰੇ ਦੱਸੋ ਕੁਝ।
ਦੇਖੋ, ਇਹਦੇ 'ਚ ਕੀ ਹੁੰਦਾ, ਉਹੀ ਗੱਲ ਕਹਿ ਰਹੀ ਹਾਂ ਮੈਂ ਕਿ ਪੇਰੈਂਟਸ ਦਾ ਦੋਨਾਂ ਦਾ ਮਿਊਚੁਅਲ ਲੈਵਲ ਤੇ ਇੱਕ ਐਗਰੀਮੈਂਟ ਹੋਣਾ ਬਹੁਤ ਇੰਪੋਰਟੈਂਟ ਹੈ। ਤੁਸੀਂ ਆਪਣੇ ਬੱਚੇ ਦੇ ਉੱਪਰ ਕਈ ਵਾਰ ਨਾ ਈਗੋ 'ਚੋਂ ਵੀ ਨਿਕਲ ਕੇ ਆ ਜਾਂਦਾ ਕਿ ਮੇਰੀ ਗੱਲ ਜ਼ਿਆਦਾ ਸੁਣਦਾ ਬੱਚਾ ਕਿ ਮਾਂ ਦੀ ਗੱਲ ਜ਼ਿਆਦਾ ਸੁਣਦਾ। ਉੱਥੇ ਦੇਖੋ ਕਿ ਕੀ ਸਹੀ ਹੈ ਉਹਦੇ ਵਾਸਤੇ। ਰਾਈਟ, ਉਹ ਨਹੀਂ ਕੋਈ ਦੇਖ ਰਿਹਾ।
ਆਪਸ 'ਚ ਮੁਕਾਬਲੇਬਾਜ਼ੀ ਕਰਦੇ ਆ।
ਟੀਮ ਬਣ ਜਾਂਦੀ ਹੈ ਘਰ 'ਚ ਵੀ ਇਹ ਆਪਦੀ ਮਾਂ ਦਾ, ਇਹ ਆਪਦੇ ਪਿਓ ਦਾ। ਦੋ ਬੱਚੇ ਨੇ ਤਾਂ ਮੋਸਟਲੀ ਟੀਮ ਹੈ ਘਰ 'ਚ ਉਹ। ਤੇ ਜੇ ਕੋਈ ਬੱਚਾ ਸਿੰਗਲ ਹੈ ਤਾਂ ਉਹ ਵਿਚਾਰਾ ਫਸ ਜਾਂਦਾ, ਨਾ ਉਹ ਮਾਂ ਨੂੰ ਗਲਤ ਕਹਿ ਸਕਦਾ ਨਾ ਫਾਦਰ ਨੂੰ, ਜਾਂ ਫਿਰ ਉਹ ਦੋਨਾਂ ਤੋਂ ਡਿਟੈਚ ਹੋ ਜਾਂਦਾ ਕਿ ਜੋ ਮਰਜ਼ੀ ਕਰੀ ਜਾਓ, ਮੈਂ ਕੁਝ ਕਰਨਾ ਹੀ ਨਹੀਂ। ਸੋ ਇਹ ਹੈ ਕਿ ਤੁਸੀਂ ਸੈਟਲਮੈਂਟ ਪਹਿਲਾਂ ਆਪਦੇ ਲੈਵਲ ਤੇ, ਰਮਨ, ਕਿ ਬੱਚਿਆਂ ਦੇ ਉੱਪਰ ਆਪਣੀ ਈਗੋ ਜਾਂ ਆਪਣੀ ਟਸਲ ਦਾ ਇੰਪੈਕਟ ਆਪਾਂ ਨਹੀਂ ਆਉਣ ਦੇਵਾਂਗੇ। ਐਟਲੀਸਟ ਜੇ ਆਪਾਂ ਹਸਬੈਂਡ ਵਾਈਫ ਗੁੱਡ ਨਹੀਂ ਬਣ ਸਕੇ, ਆਪਾਂ ਐਟਲੀਸਟ ਪੇਰੈਂਟ ਤਾਂ ਵਧੀਆ ਬਣ ਜਾਈਏ।
ਪੇਰੈਂਟਸ ਵਧੀਆ ਬਣ ਜਾਈਏ, ਬਿਲਕੁਲ।
ਹਨਾ? ਸੋ ਉਹ ਚੀਜ਼ ਹੈ ਕਿ ਤੁਸੀਂ ਉਹ ਇੰਪੋਜ਼ ਨਾ ਕਰੋ ਬੱਚਿਆਂ ਦੇ ਉੱਪਰ ਜਿਹੜੀ ਚੀਜ਼ ਤੁਹਾਡੇ ਈਗੋ ਦੇ ਵਿੱਚੋਂ ਨਿਕਲ ਰਹੀ ਹੈ। ਉਹ ਪਹਿਲਾਂ ਅਵੇਅਰਨੈਸ ਸਾਡੇ ਲੈਵਲ ਤੇ ਹੋਣੀ ਚਾਹੀਦੀ ਆ। ਬੱਚਿਆਂ ਨੂੰ ਤਾਂ ਬਹੁਤ ਪਤਾ ਹੁੰਦਾ ਕਿ ਸਾਡੇ ਲਈ ਕੀ ਠੀਕ ਹੈ। ਕੰਪੈਰੀਜ਼ਨ ਜਿਹੜਾ ਆਪਾਂ ਕਰਦੇ ਹਾਂ, ਸੌਰੀ।
ਇਹ ਮੇਰਾ ਖਿਆਲ ਮੇਰਾ ਆਖਰੀ ਸਵਾਲ ਹੀ ਹੋਊਗਾ ਅੱਜ ਦੇ ਵਿਸ਼ੇ ਤੇ ਕਿ ਜਿਹੜਾ ਆਪਣਾ ਸਮਾਜ ਹੈ, ਸੁਸਾਇਟੀ ਹੈ, ਹਨਾ, ਇਹਨੂੰ ਕਿੰਨੀ ਕੁ ਸਮਝ ਹੈਗੀ ਆ ਇਸ ਵਿਸ਼ੇ ਦੀ, parenting ਦੀ, ਮਨੋਵਿਗਿਆਨਕ ਪੱਖ ਤੋਂ? ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਹੁਣ ਹੋਣਾ ਸ਼ੁਰੂ ਹੋਇਆ, ਕੁਝ ਇਸ ਤਰ੍ਹਾਂ ਦੀਆਂ ਕਲਾਸਿਸ ਵਗੈਰਾ ਲੱਗਣੀਆਂ ਜਾਂ ਸਿਲੇਬਸ ਦੇ ਵਿੱਚ ਕੁਝ ਐਸਾ ਕਿ ਇਹਦਾ ਜਿਹੜਾ ਹੈਗਾ ਮਹੱਤਵ ਉਹਨਾਂ ਨੂੰ ਉਹ ਦੇਖਦੇ ਹੋਏ ਕੁਝ ਕਿ ਇਹਦੇ ਜਿਹੜੀ ਇੰਪੋਰਟੈਂਸ ਨੂੰ ਦੇਖਦੇ ਹੋਏ ਉਹ ਕੁਝ ਅਜਿਹਾ ਕਰ ਰਹੇ ਹਨ, ਐਫਰਟਸ ਕੁਝ ਲਾ ਰਹੇ ਹਨ?
ਹਾਂਜੀ ਰਮਨ, ਦੇਖੋ, ਜੇ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਨਾਲੋਂ ਤਾਂ ਹੁਣ ਅਵੇਅਰਨੈਸ ਹੈਗੀ ਹੈ। ਸੋਸ਼ਲ ਮੀਡੀਆ ਨੇ, ਸਕੂਲਸ ਨੇ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਅਵੇਅਰਨੈਸ ਪਹਿਲਾਂ ਨਾਲੋਂ ਹੈਗੀ ਹੈ, ਪਰ ਆਪਣੇ ਪੰਜਾਬ 'ਚ ਜਾਂ ਰਿਮੋਟ ਏਰੀਆਜ਼ 'ਚ ਮੈਂ ਕਹੂੰਗੀ ਹਾਲੇ ਵੀ ਨਹੀਂ ਪਤਾ। ਬਿਗ ਸਿਟੀਜ਼ 'ਚ ਯੈਸ, ਲੋਕ ਅਵੇਅਰ ਨੇ, ਆਪਣੇ ਬੱਚਿਆਂ ਲਈ ਪੂਰੀਆਂ ਲਾਈਕ ਇਮੋਸ਼ਨਲੀ ਅਵੇਲੇਬਿਲਿਟੀ ਦਿੰਦੇ ਨੇ, ਬਟ ਸਾਡੇ ਹਾਲੇ ਵੀ ਪੰਜਾਬ ਦੇ ਵਿੱਚ ਜਾਂ ਨਾਰਥ ਵਾਲੀ ਸਾਈਡ ਤੇ ਬਹੁਤ ਸਾਰੇ ਘਰ ਨੇ ਜੋ ਹਾਲੇ ਇਹਨਾਂ ਚੀਜ਼ਾਂ ਨੂੰ ਇੰਪੋਰਟੈਂਸ ਨਹੀਂ ਦਿੰਦੇ, ਸਪੈਸੀਫਿਕਲੀ ਪਿੰਡਾਂ 'ਚ। ਸੋ ਇਹਨੂੰ ਆਪਾਂ ਐ ਨਹੀਂ ਕਹਿ ਸਕਦੇ ਕਿ ਇਹ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਹ ਕੁਝ ਸ਼ਹਿਰਾਂ 'ਚ ਹੋ ਰਿਹਾ ਤੇ ਓਵਰ ਹੋ ਰਿਹਾ ਤੇ ਕੁਝ 'ਚ ਬਿਲਕੁਲ ਨਹੀਂ ਹੋ ਰਿਹਾ। ਸੋ ਐਦਾਂ ਹੁਣ ਥੋੜਾ ਪਹਿਲਾਂ ਨਾਲੋਂ ਫਰਕ ਹੈ। ਯੈਸ, I would say ਕਿ ਪਹਿਲਾਂ ਨਾਲੋਂ ਲੋਕਾਂ ਦੀ ਅਵੇਅਰਨੈਸ 'ਚ ਫਰਕ ਆਇਆ। ਜਿਵੇਂ ਮੇਰੇ ਕੋਲ ਬਹੁਤ ਸਾਰੇ ਬੱਚੇ ਐ, ਕਾਉਂਸਲਿੰਗਸ ਲਈ ਆ ਰਹੇ ਨੇ ਤੇ parents are very comfortable with that. ਉਹਨਾਂ ਨੂੰ ਐ ਨਹੀਂ ਹੈਗਾ ਕਿ ਸਾਡਾ ਬੱਚਾ ਪਾਗਲ ਹੈ ਤਾਂ ਕਾਉਂਸਲਰ ਕੋਲ ਜਾ ਰਿਹਾ। ਉਹਨਾਂ ਨੂੰ ਇਸ ਗੱਲ ਦਾ ਰਿਅਲਾਈਜੇਸ਼ਨ ਹੋ ਗਈ ਕਿ ਬਿਹੇਵੀਅਰ ਇਸ਼ੂਜ਼ ਨੇ ਜਾਂ ਇੱਕ ਤੁਹਾਡੇ ਅੰਦਰ ਕੁਝ ਵੀ ਥਾਟ ਪ੍ਰੋਸੈਸ ਤੇ ਕੁਝ ਪ੍ਰੋਬਲਮ ਚੱਲ ਰਹੀ ਹੈ ਤਾਂ ਤੁਸੀਂ ਇੱਕ ਪ੍ਰੋਫੈਸ਼ਨਲ ਹੈਲਪ ਲੈ ਸਕਦੇ ਹੋ। ਇੱਕ ਚੀਜ਼ ਹੋਰ, ਜਿਹੜੇ ਸਕੂਲਸ ਦੇ ਵਿੱਚ ਨਾ ਕਾਉਂਸਲਰਸ ਮੈਂਡੇਟਰੀ ਨੇ, ਪਰ ਬਹੁਤ ਸਾਰੇ ਸਕੂਲਸ ਨੇ ਸਿਰਫ ਪੇਪਰ ਲੈਵਲ ਤੇ ਕਾਉਂਸਲਰਸ ਰੱਖੇ ਹੋਏ ਨੇ, ਐਕਚੁਅਲ 'ਚ ਸਾਈਕੋਲੋਜਿਸਟ ਨਹੀਂ ਹੈ। ਉਹਨਾਂ ਨੇ ਟੀਚਰਸ ਨੂੰ ਹੀ ਐਜ਼ ਅ ਕਾਉਂਸਲਰ ਜਾਂ ਸਾਈਕੋਲੋਜਿਸਟ ਅਸਾਈਨ ਕੀਤਾ ਹੋਇਆ ਜਸਟ ਟੂ ਸ਼ੋ ਦਾ, ਯੈਸ, ਗਵਰਨਮੈਂਟ ਨੂੰ ਸ਼ੋ ਕਰਨ ਨੂੰ ਕਿ, ਪਰ ਉਹ ਗਲਤ ਹੈ। ਕਿਉਂਕਿ ਜੇ ਸਕੂਲ 'ਚ ਹੀ ਹੋਊਗਾ ਨਾ ਤਾਂ ਇੱਕ ਬਹੁਤ ਨਾਲ ਨਾਲ ਉਹਨਾਂ ਦੇ ਪੈਰਲਲ ਹੀ ਉਹਨਾਂ ਦੀ ਇਮੋਸ਼ਨਲ ਹੈਲਥ ਤੇ ਕੰਮ ਹੋ ਜਾਊਗਾ। ਇੱਕ ਮੈਨੂੰ ਲੱਗਦਾ ਬਹੁਤ ਡਰਾਬੈਕ ਹੈ ਸਾਡੀ ਸਿਸਟਮ ਦਾ। ਹਾਂਜੀ।
ਸੋ ਮੈਨੂੰ ਇਹ ਲੱਗਦਾ ਕਿ ਹੁਣ ਬੱਚਿਆਂ ਦੀ ਬਜਾਏ ਮਾਪਿਆਂ ਨੂੰ ਆਪਣੇ ਸਿਲੇਬਸ ਬਦਲਣੇ ਪੈਣਗੇ।
<laughs> ਬਿਲਕੁਲ ਸਹੀ।
ਹੈ ਨਾ, ਉਹਨਾਂ ਨੂੰ ਆਪਣੀਆਂ ਕਲਾਸਿਸ ਉਹਨਾਂ ਨੂੰ ਲਾਉਣੀਆਂ ਪੈਣੀਆਂ ਨੇ ਤਾਂ ਕਿਤੇ ਜਾ ਕੇ ਉਹ ਆਪਦੇ ਬੱਚੇ ਨੂੰ, ਜਿਹੜਾ ਆਪਾਂ ਕਹਿੰਦੇ ਹਾਂ ਸਾਡਾ ਅਨਮੋਲ ਖਜ਼ਾਨਾ ਹੁੰਦੇ ਨੇ, ਤੇ ਉਹਨੂੰ ਅਸੀਂ ਤਾਂ ਹੀ ਸਾਂਭ ਕੇ ਰੱਖ ਸਕਦੇ ਹਾਂ।
ਸਹੀ।
ਇੱਕ ਮੈਡਮ, ਲਾਸਟ ਦੇ ਵਿੱਚ ਤੁਸੀਂ ਨਾ ਕੁਝ ਪੇਰੈਂਟਸ ਨੂੰ ਕੁਝ ਇਸ ਤਰ੍ਹਾਂ ਦੇ ਸੁਝਾਅ, ਟਿਪਸ ਦਿਓ ਪ੍ਰੈਕਟੀਕਲੀ, ਜਿਹੜੇ ਉਹ ਘਰ ਬੈਠ ਕੇ ਵੀ ਕਰ ਸਕਦੇ ਆ ਤੇ ਕੋਈ ਫਾਇਦਾ ਉਹਨਾਂ ਨੂੰ ਹੋ ਸਕਦਾ ਇਸ ਚੀਜ਼ ਦਾ।
ਠੀਕ ਹੈ ਜੀ, ਬਹੁਤ ਵਧੀਆ। ਮੈਂ ਬਹੁਤ ਇੰਪੈਕਟਫੁਲ ਪ੍ਰੈਕਟੀਕਲ ਟਿਪਸ ਜਿਹੜੀਆਂ ਨੇ ਉਹ ਮੈਂ ਦੇਣ ਜਾ ਰਹੀ ਹਾਂ, ਜਿਨ੍ਹਾਂ ਨੂੰ ਤੁਸੀਂ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਕਿ ਬੱਚੇ ਦੇ ਵਿੱਚ ਚੇਂਜਸ ਤੁਹਾਨੂੰ ਨੋਟਿਸ ਹੋਣਗੇ, ਡੈਫੀਨੇਟ ਹੈ ਉਹ। ਪਹਿਲੀ ਗੱਲ ਤਾਂ ਜੀ ਆਪਣੇ ਬੱਚੇ ਨੂੰ, ਇਹ ਬਹੁਤ ਨਾ ਨਾਰਮਲ ਗੱਲ ਹੋ ਗਈ ਕਿ ਕੰਪੇਅਰ ਨਾ ਕਰੋ। ਕਈ ਵਾਰ ਪੈਰੈਂਟਸ ਸਾਹਮਣੇ ਲਾਊਡਲੀ ਕੰਪੇਅਰ ਨਹੀਂ ਕਰਦੇ, ਸ਼ਰੇਆਮ ਕੰਪੇਅਰ ਨਹੀਂ ਕਰਦੇ ਕਿਉਂਕਿ ਪਤਾ ਲੱਗ ਗਿਆ, ਪਰ ਸਟਲ ਲੈਵਲ ਤੇ ਜਾਂ ਇਨਡਾਇਰੈਕਟਲੀ ਕੰਪੇਅਰ ਕਰਦੇ ਨੇ। ਇੱਥੇ ਇੱਕ ਚੀਜ਼ ਨੋਟਿਸ ਕਰੋ, ਜੇ ਤੁਸੀਂ ਆਪਣੇ ਬੱਚੇ ਦਾ ਕੰਪੈਰੀਜ਼ਨ ਕਰ ਰਹੇ ਹੋ, ਬੱਚਾ ਵੀ ਤਾਂ ਦੂਜੇ ਪੈਰੈਂਟਸ ਨਾਲ ਤੁਹਾਡਾ ਕੰਪੈਰੀਜ਼ਨ ਕਰ ਰਿਹਾ ਵੀ ਉਹਦੇ ਮਾਪਿਓ ਤਾਂ ਐ ਕਰਦੇ ਨਹੀਂ, ਤੁਸੀਂ ਕਿਉਂ ਕਰਦੇ ਹੋ? ਸੋ ਕੰਪੈਰੀਜ਼ਨ ਬਿਲਕੁਲ ਬੰਦ ਕਰ ਦਿਓ ਅੱਜ ਤੋਂ। ਸੈਕਿੰਡ, ਕ੍ਰਿਟਿਸਾਈਜ਼। ਕ੍ਰਿਟਿਸਿਜ਼ਮ ਦੇ ਨਾਲ ਰਮਨ ਕੋਈ ਵੀ ਅੱਜ ਤੱਕ ਚੇਂਜ ਹੁੰਦਾ ਨਹੀਂ ਦੇਖਿਆ ਮੈਂ।
ਬੱਚੇ ਨੂੰ ਅੰਡਰਸਟੈਂਡ ਕਰਕੇ, ਉਹਦੀ ਗੱਲ ਨੂੰ ਸਮਝ ਕੇ ਉਹਨੂੰ ਗਾਈਡ ਕਰਨਾ ਹੈ। ਤੇ ਸਾਰਾ ਦਿਨ ਜਦੋਂ ਪੇਰੈਂਟਸ ਕ੍ਰਿਟਿਸਾਈਜ਼ ਕ੍ਰਿਟਿਸਾਈਜ਼ ਹੀ ਕਰਦੇ ਰਹਿੰਦੇ ਨੇ, ਤਾਂ ਬੱਚੇ ਉਹਨਾਂ ਤੋਂ ਡਿਸਕਨੈਕਟ ਹੋ ਜਾਂਦੇ ਨੇ। ਉਹ ਇੱਕ ਤਰ੍ਹਾਂ ਦਾ ਐ ਲਾ ਲਓ ਵੀ ਰੇਡੀਓ ਹੀ ਬਣ ਜਾਂਦਾ ਵੀ ਬੋਲੀ ਗਿਆ, ਬੋਲੀ ਗਿਆ, ਬੋਲੀ ਗਿਆ, ਤੁਹਾਨੂੰ ਕੋਈ ਅਸਰ ਹੀ ਨਹੀਂ। ਸੋ ਰੈਦਰ ਦੈਨ ਕ੍ਰਿਟਿਸਿਜ਼ਮ, ਇੱਕ ਚੀਜ਼ ਅਪਲਾਈ ਕਰਿਓ ਤੇ ਕਰਕੇ ਦੇਖਿਓ ਕਿ ਉਸ ਬੱਚੇ ਨੂੰ ਜੋ ਬਣਾਉਣਾ ਚਾਹੁੰਦੇ ਹੋ, ਉਹ ਕਹਿਣਾ ਸ਼ੁਰੂ ਕਰ ਦਿਓ, ਕਿਉਂਕਿ ਇਹਦੇ ਨਾਲ ਸਾਡੇ ਨਿਊਰੋ ਕਨੈਕਸ਼ਨ ਸਟਰੋਂਗ ਹੁੰਦੇ ਨੇ। ਨਿਊਰੋਨਸ ਦੇ ਵਿੱਚ ਪੂਰੀ ਦੀ ਪੂਰੀ ਉਹਨਾਂ ਦੀ ਮੈਮਰੀ ਦੇ ਵਿੱਚ ਸਾਡੇ ਰੈਪੀਟੀਸ਼ਨ ਦੇ ਨਾਲ ਇੱਕ ਨਿਊਰੋ ਪਾਥਵੇ ਡਿਵੈਲਪ ਹੁੰਦਾ ਹੈ, ਜੋ ਕਿ ਸਾਡੀ ਪਰਸਨੈਲਿਟੀ ਦਾ ਇੱਕ ਬਹੁਤ ਇੰਪੈਕਟਫੁਲ ਇੱਕ ਹਿੱਸਾ ਬਣ ਜਾਂਦਾ। ਉਹਦੇ ਨਾਲ ਹੀ ਸਾਡੀ ਪਰਸਨੈਲਿਟੀ ਬਣਦੀ ਹੈ। ਜਿਵੇਂ ਇਹਦੇ 'ਚ ਨਾ ਤੁਸੀਂ ਦੇਖਿਓ, ਕਈ ਲੋਕ ਨੇ, ਆਪਾਂ ਸਾਰੇ ਹੀ ਕਰਦੇ ਆਪਣੀ ਜਨਰਲ ਫੈਮਿਲੀ 'ਚ ਵੀ ਆ ਨਾ ਮੁੰਡੇ 'ਚ ਗੁੱਸਾ ਬਹੁਤ ਹੈ, ਜਮਾ ਆਪਣੇ ਚਾਚੇ ਤੇ ਗਿਆ, ਇਹ ਤਾਂ ਬਿਲਕੁਲ ਹੀ ਚਾਚਾ ਹੈ, ਸੁਭਾਅ ਤਾਂ ਬਿਲਕੁਲ ਹੀ ਚਾਚੇ ਵਰਗਾ ਹੈ। ਉਹ ਬੱਚੇ ਨੇ ਕੌਨਸ਼ੀਅਸਲੀ, ਸਬਕੌਨਸ਼ੀਅਸਲੀ ਚਾਚੇ ਦੀਆਂ ਸਾਰੀਆਂ ਆਦਤਾਂ ਅਡੈਪਟ ਕਰ ਲੈਣੀਆਂ ਨੇ, ਕਿਉਂਕਿ ਉਹਨੂੰ ਉਹਦੇ ਅੰਦਰ ਉਹ ਚੀਜ਼ ਐਕਸੈਪਟਡ ਆ ਤੇ ਉਹਦੇ ਲਈ ਉਹ ਰੋਲ ਮਾਡਲ ਵੀ ਹੈ। ਸੋ ਘਰ ਦੇ ਵਿੱਚ ਇੱਕ ਇਹ ਇਮੇਜ ਦੇਣੀ ਬੰਦ ਕਰ ਦਿਓ ਵੀ ਆਪਣੀ ਮਾਸੀ ਵਰਗੀ ਹੈ ਜਾਂ ਆਪਦੇ ਚਾਚੇ ਵਰਗੀ ਹੈ ਜਾਂ ਆਪਣੇ ਤਾਏ ਵਰਗਾ ਜਾਂ ਮਾਮੇ ਵਰਗਾ ਹੈ। ਉਹ ਬੱਚਾ ਮਾਮਾ ਹੀ ਬਣੂਗਾ, ਉਹ ਬੱਚਾ ਚਾਚਾ ਹੀ ਬਣੂਗਾ। ਠੀਕ ਹੈ, ਸੋ ਉਹਨਾਂ ਦੇ ਨਾਲ ਤੁਸੀਂ ਉਹਨਾਂ ਦੀ ਇਮੇਜ ਨੂੰ ਇੱਕ ਵਧੀਆ ਗਾਈਡੈਂਸ ਦੇ ਕੇ ਉਹਨਾਂ ਦੀ ਇਮੇਜ ਬਿਲਡ ਕਰੋ, ਨਾ ਕਿ ਕਿਸੇ ਦੇ ਨਾਲ ਉਹਨੂੰ ਕਾਪੀ ਕਰਨ ਲਈ ਉਹਨੂੰ ਗਾਈਡ ਕਰੋ। ਠੀਕ ਹੈ, ਇਮੇਜ ਬਿਲਡਿੰਗ ਦਾ ਬਹੁਤ ਵੱਡਾ ਰੋਲ ਹੈ ਇਹਦੇ 'ਚ, ਬਹੁਤ ਜ਼ਿਆਦਾ ਵੱਡਾ ਰੋਲ ਹੈ। ਤੁਸੀਂ ਦੇਖਿਓ, ਜਿੰਨਾ ਬੱਚਿਆਂ ਨੂੰ ਕੰਟੀਨਿਊਸਲੀ ਘਰ ਦੇ ਵਿੱਚ ਇਹ ਮੈਸੇਜ ਦਿੱਤਾ ਜਾਂਦਾ ਵੀ ਲੈ ਵੀ ਸਾਡਾ ਬੱਚਾ ਤਾਂ ਬਹੁਤ ਸਿਆਣਾ, ਬਹੁਤ, ਉਹ ਐਂ ਹੀ ਚੱਕਦਾ, ਉਹਦਾ ਦਿਮਾਗ ਸਾਰਾ ਦਾ ਸਾਰਾ ਰਿਕਾਰਡਿੰਗ ਚੱਕਦਾ ਤੇ ਉਵੇਂ ਹੀ ਬਿਹੇਵ ਕਰਦਾ, ਕਿਉਂਕਿ ਉਹਨੂੰ ਆਪਦੀ ਇਮੇਜ ਬਚਾਣੀ ਹੈ। ਠੀਕ ਹੈ, ਸੋ ਇਹ ਇਮੇਜ ਬਿਲਡਿੰਗ। ਤੇ ਇੱਕ ਹੋਰ ਚੀਜ਼, ਲੇਬਲਿੰਗ ਨਾ ਕਰੋ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਲਤੀ ਬਹੁਤ ਆ, ਤੋੜੂਗਾ ਇੱਥੇ।
ਹਾਂ, ਅਸੀਂ ਆਪ ਹੀ ਉਹਨੂੰ ਤਿਆਰ ਕਰ ਦਿੰਦੇ ਹਾਂ।
ਯੈਸ, ਲੇਬਲ ਬਹੁਤ ਕੇਅਰਲੈਸ ਆ, ਢੀਠ ਹੈ, ਬਹੁਤ ਜ਼ਿਆਦਾ ਨਿਕੰਮਾ ਹੈ, ਇਹ ਸ਼ਬਦ ਨੇ ਨਾ, ਇਹਨਾਂ ਦਾ ਅੱਡ ਤਰ੍ਹਾਂ ਦਾ ਅਸਰ ਹੁੰਦਾ ਸਾਡੇ ਬ੍ਰੇਨ ਕੈਮੀਕਲਸ ਤੇ। ਠੀਕ ਹੈ, ਸੋ ਉਹਨਾਂ ਦੀ ਜਿਹੜੀ ਲੇਬਲਿੰਗ ਕਰਨੀ ਬਿਲਕੁਲ ਬੰਦ ਕਰਨੀ। ਲੇਬਲ ਰਾਈਟ ਵਰਡਸ ਦੇ ਨਾਲ ਸੈਲਫ ਐਸਟੀਮ ਨੂੰ ਹਾਈ ਕਰਨਾ ਹੈ, ਬੂਸਟ ਕਰਨਾ ਹੈ ਉਹਨਾਂ ਦੇ ਆਤਮ ਵਿਸ਼ਵਾਸ ਨੂੰ, ਤੋੜਨਾ ਨਹੀਂ। ਤੇ ਪੇਰੈਂਟਸ ਹੀ ਪਹਿਲੇ ਹੁੰਦੇ ਨੇ ਜਿਹੜੇ ਇਹ ਤੋਂ ਤਾਂ ਨਹੀਂ ਕੁਝ ਹੁੰਦਾ, ਇਹ ਨਹੀਂ ਕੁਝ ਕਰ ਸਕਦਾ, ਪਤਾ ਹੀ ਹੈ ਜੀ ਆ 4 ਦਾ ਨੰਬਰ ਲਿਆਇਆ। ਸੋ ਕ੍ਰਿਟਿਸਿਜ਼ਮ, ਲੇਬਲਿੰਗ, ਇਮੇਜ ਬਿਲਡਿੰਗ, ਠੀਕ ਹੈ, ਕੰਪੈਰੀਜ਼ਨ ਤੇ ਆਪਣਾ ਗੁੱਸਾ ਬੱਚੇ ਤੇ ਕੱਢਣਾ ਬੰਦ ਕਰੋ। ਠੀਕ ਹੈ।
ਟਾਰਗੇਟ ਨਾ ਬਣਾਓ ਉਹਨੂੰ।
ਟਾਰਗੇਟ ਨਾ ਬਣਾਓ, ਠੀਕ ਹੈ। ਉਹ ਤੁਹਾਨੂੰ ਰੱਬ ਨੇ ਇੱਥੇ ਉਹਨੂੰ ਕੁੱਟਣ ਵਾਸਤੇ ਨਹੀਂ ਭੇਜਿਆ ਹੈਗਾ ਕਿ ਤੁਸੀਂ ਉਹਨੂੰ ਆਪਣਾ ਗੁੱਸਾ ਕੱਢਣ ਲਈ ਤੁਹਾਡਾ ਇੱਕ ਉਹ ਬਣ ਗਿਆ, ਉਹ ਇੱਕ ਟੌਪਿਕ ਹੈ ਉਹ। It's not like that. ਉਹ ਬੱਚਾ ਨੂੰ ਨਰਚਰ ਕਰੋ, ਉਹਨੂੰ ਜਿੰਨਾ ਉਹਨੂੰ ਨਰਿਸ਼ਮੈਂਟ ਦੇ ਸਕਦੇ ਹੋ ਉਹਦੇ, ਓਨਾ ਹੀ ਉਹ ਬੱਚਾ ਇੱਕ ਪੂਰੇ ਫੁੱਲ ਵਾਂਗ ਖਿੜ ਕੇ ਬਾਹਰ ਆਊਗਾ। ਸੋ ਇਹ ਕੁਝ ਚੀਜ਼ਾਂ ਨੇ ਜੋ ਤੁਸੀਂ ਆਪਣੇ ਲਾਈਫ 'ਚ ਆਪਣੇ ਬੱਚਿਆਂ ਦੇ ਨਾਲ ਬੈਠ ਕੇ ਨਿੱਘ ਦੇ ਨਾਲ ਉਹਨਾਂ ਨੂੰ ਰਾਈਟ ਇਮੇਜ ਦਓਗੇ, ਉਹਨਾਂ ਦੀ ਸੈਲਫ ਐਸਟੀਮ ਤੇ ਕੰਮ ਕਰੋਗੇ, ਤਾਂ ਤੁਸੀਂ ਦੇਖਿਓ ਤੁਹਾਡੇ ਬੱਚੇ ਤੁਹਾਡੇ ਨੇੜੇ ਲੱਗਣਗੇ, ਤੁਹਾਡੀ ਗੱਲ ਵੀ ਸੁਣਨਗੇ ਤੇ ਤੁਸੀਂ ਉਹਨਾਂ ਵਾਸਤੇ ਇੱਕ ਆਈਡਲ ਬਣ ਜਾਓਗੇ, ਇੱਕ ਰੋਲ ਮਾਡਲ ਬਣ ਜਾਓਗੇ। ਸੋ ਹੋਪ ਹੈ ਦਰਸ਼ਕ ਇਹ ਚੀਜ਼ਾਂ ਨੂੰ ਅਪਲਾਈ ਕਰਨਗੇ।
ਬਿਲਕੁਲ। ਇਹ ਸੀਗੀ ਅੱਜ ਦੀ ਸਾਰੀ ਗੱਲਬਾਤ parenting ਨੂੰ ਲੈ ਕੇ, ਤੇ ਤੁਸੀਂ ਆਪਣੇ ਸੁਝਾਅ ਵੀ ਦੇ ਸਕਦੇ ਹੋ, ਆਪਣੇ ਸਵਾਲ ਵੀ ਰੱਖ ਸਕਦੇ ਹੋ ਤੇ ਮੈਡਮ ਹੁਣਾਂ ਨਾਲ ਗੱਲ ਕਰ ਸਕਦੇ ਹੋ।
ਆਪਾਂ
ਮੈਡਮ ਹੁਣੀ ਸਵੇਰੇ ਸ਼ਾਮ ਇਹਨਾਂ ਦੇ ਸੈਸ਼ਨ ਚੱਲਦੇ ਨੇ, ਤੁਸੀਂ ਇਹਨਾਂ ਤੋਂ ਅਪਾਇੰਟਮੈਂਟ ਲੈ ਕੇ ਆਪਣੀਆਂ ਸਮੱਸਿਆਵਾਂ ਦੱਸ ਸਕਦੇ ਹੋ ਤੇ ਹੋਰਨਾਂ ਨੂੰ ਵੀ ਇਸ ਰਾਹ ਤੇ ਪਾ ਸਕਦੇ ਹੋ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਫਿਰ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਗੱਲਬਾਤ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।